ਸਾਡੇ ਇਸ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਮੇਰੇ ਸਾਥੀ, ਵਧੀਆ ਇੱਕ ਲੇਖਣੀ ਦੇ ਉੱਤੇ ਜਿਹੜੀ ਗੱਲ ਹੋਈ ਹੈ, ਲੇਖਕ ਦੇ ਤੌਰ ਦੇ ਉੱਤੇ ਇਹਨੂੰ ਪਛਾਣ ਕੀਤੀ ਹੈ ਤੇ ਨਵਾਂ ਤੇ ਨਿਵੇਕਲਾ ਕੰਮ ਆ ਲੇਖਣੀ ਦੇ ਪੱਖ ਤੋਂ। ਪਰ ਸਾਥੀ ਗਿੱਲਪੱਤੀ ਜੀ ਬੋਲ ਕੇ ਗਏ ਆ, ਮੈਂ ਇਹਨਾਂ ਦੀ ਗੱਲ ਨੂੰ ਥੋੜ੍ਹਾ ਜਿਹਾ ਵੱਡਾ ਕਰਦਾ ਕਿ ਇਹ ਤਾਂ ਇੱਕ ਕਨੈਕਟੀਵਿਟੀ ਆ, ਡਾਟਾ ਦੇ ਆਧਾਰ 'ਤੇ ਸਾਨੂੰ ਇਨਫੋਰਮੇਸ਼ਨ ਦਾ ਇੱਕ ਜ਼ਰੀਆ, ਜਿਹਦੇ 'ਤੇ ਆਪਣੀ ਅੱਜ ਚਰਚਾ ਕੇਂਦਰਿਤ ਰਹੀ ਹੈ, ਜਾਂ ਉੱਧਰੋਂ ਆਪਾਂ ਦਿਸ਼ਾ ਵੱਲ ਨੂੰ ਚੱਲਾਂਗੇ, ਅੱਗੇ ਵੀ ਹੋਊਗੀ। ਅੱਜ ਕਿਉਂਕਿ ਅਸੀਂ ਇਹ ਨਵਾਂ ਵਿਸ਼ਾ ਪਹਿਲੀ ਵਾਰ ਇਸ ਨੂੰ ਹੱਥ ਵਿੱਚ ਲਿਆ ਤੇ ਅਸਲ ਵਿੱਚ ਇਹ ਹੈ ਵੀ ਇਹਦਾ ਜਿਹੜਾ ਦੁਖਾਂਤ ਆ ਜਿਹੜਾ ਉਹ ਸੰਵੇਦਨਸ਼ੀਲਤਾ ਤੋਂ ਲਾਗੂ ਹੋ ਹੀ ਚੁੱਕਿਆ। ਤੁਸੀਂ ਆਹ ਆਪਣੀ ਲੜਾਈ ਦੇਖੀ ਹੈ ਭਾਰਤ ਪਾਕਿਸਤਾਨ ਦੀ। ਅੱਗੇ ਜਦੋਂ ਸਰਕਾਰਾਂ ਦੇ ਬਿਆਨ ਤਣਾ ਤਣੀ ਚ ਆਉਂਦੇ ਸੀ ਰਾਜਨੀਤਿਕ ਤੌਰ 'ਤੇ, ਤਾਂ ਫੌਜ ਦੀ ਜਿਹੜੀ ਹਰਕਤ ਆ, ਨਕਲੋ ਹਰਕਤ ਸ਼ੁਰੂ ਹੋ ਜਾਂਦੀ ਸੀ, ਜਾਣੀ ਇੱਧਰ ਨੂੰ ਆਪਣੇ ਰਾਜਸਥਾਨ ਵਾਲੇ ਬਾਰਡਰ ਨੂੰ, ਪੰਜਾਬ ਵਾਲੇ ਬਾਰਡਰ ਨੂੰ ਕਵਰ ਕਰਨ ਲੱਗ ਜਾਂਦੇ ਸੀ। ਫੋਰਸ ਜਿਹੜੀ ਸਾਡੀਆਂ ਜਾਂਦੀਆਂ ਸੀ, ਉੱਥੇ ਮਾਈਨਿੰਗ ਲੱਗਦੀ ਸੀ। ਐਤਕੀ ਤੁਸੀਂ ਦੇਖੋ, ਚੰਦਾਂ ਮਿੰਟਾਂ 'ਚ ਹੀ ਅਟੈਕ ਹੋ ਗਿਆ, ਜਾਣੀ ਉਹਦਾ ਨਤੀਜਾ ਹੀ ਦੇਖ ਰਹੇ ਆਪਾਂ ਚੰਗੀ ਤਰ੍ਹਾਂ। ਤੇ ਉਹ ਲੜਾਈ ਮਿੰਟਾਂ 'ਚ ਹੀ ਲੜੀ ਗਈ ਤੇ ਤਹਿਸ ਨਹਿਸ ਹੋ ਗਿਆ। ਅੱਗੇ ਜਿਹੜੀ ਬਾਹਰ ਲੜਾਈ ਸੀਗੀ ਸਰਹੱਦਾਂ ਦੀ, ਤਾਂ ਪਿੱਛੋਂ ਟੈਂਕ ਹਮਲਾ ਕਰਦਾ ਸੀ, ਮੂਹਰੇ ਆਰਟਿਲਰੀ ਵਾਲੇ ਜਿਹੜੇ ਦੂਜੇ ਸੀਗੇ, ਪੈਦਲ ਸੀਗੀ ਸਾਡੀ, ਉਹ ਅੱਗੇ ਅੱਗੇ ਵਧ ਕੇ ਗਾਹਾਂ ਨੂੰ ਤੁਰਦੀ ਸੀ। ਹੁਣ ਤਾਂ ਸਿੱਧੇ ਹੀ ਇੱਥੋਂ ਚੱਕਿਆ ਵੀ ਉਹ ਸੇਧ ਦਿੱਤਾ ਉਹ 'ਤੇ ਐਲੋਕੇਸ਼ਨ ਜਿਹੜੀ ਉਹਨੂੰ ਦਿੱਤੀ ਐਲੋਕੇਸ਼ਨ ਦੇ ਉੱਤੇ, ਉੱਥੇ ਵਾਰਹੈੱਡ 'ਤੇ ਜਾ ਕੇ ਡਿੱਗ ਪਈ। ਉਹ ਕਿੰਨੇ ਮਰੇ ਆ, ਨਾ ਮਰੇ ਆ, ਕੋਈ ਪਤਾ ਨਹੀਂ, ਸਹੀ ਤੇ ਡਿੱਗਿਆ, ਗਲਤ ਤੇ ਡਿੱਗਿਆ, ਕੋਈ ਪਛਾਣ ਨਹੀਂ। ਪਰ ਭਾਵੇਂ ਦੇਈ ਜਾਂਦੇ ਜਵਾਬ ਵੀ ਉੱਥੇ ਜੀ ਬਿਲਕੁਲ ਸਹੀ ਡਿੱਗਿਆ ਤੇ ਉੱਥੇ ਇੰਨੇ ਮਾਰਤੇ, ਪਰ ਉੱਥੇ ਆਮ ਲੋਕ ਬਹੁਤ ਮਰ ਰਹੇ ਆ। ਇਹਦਾ ਤਾਂ ਨੁਕਸਾਨ ਕਿੱਡਾ ਵੱਡਾ ਅਸੀਂ ਹੰਢਾਈ ਜਾ ਰਹੇ ਹਾਂ। ਦੂਜਾ ਪੱਖ ਉਦਯੋਗ ਦੇ ਵਿੱਚ, ਤੁਸੀਂ ਮਰੂਤੀ ਉਦਯੋਗ ਦੇ ਵਿੱਚ ਦੇਖ ਲਓ, ਹੋਰ ਬਹੁਤ ਉਦਯੋਗਾਂ ਦੇ ਵਿੱਚ ਹੋ ਗਿਆ ਵੀ ਉਹਨਾਂ ਨੇ ਸਾਰੇ ਲੇਬਰ ਨੂੰ ਬਾਹਰ ਕਰਤਾ, ਲੱਖਾਂ ਕਾਮਾ ਬੇਰੁਜ਼ਗਾਰ ਹੋ ਗਿਆ। ਉੱਥੇ ਕੀ ਆ ਗਿਆ ਵੀ ਉੱਥੇ ਸਾਰਾ ਕੁਝ ਆ ਗਿਆ। ਉੱਥੇ ਹੁਣ ਜਿਹੜਾ ਕੰਪਿਊਟਰੀਕ੍ਰਿਤ ਇੱਕ ਮਨੁੱਖ ਬਣਾ ਲਿਆ, ਉਹ ਹਾਈਡ੍ਰੋਲਿਕ ਆ ਗਈ ਉਹਦੇ 'ਚ, ਚੱਕਣ ਵਾਲੀ ਲਿਫਟਿੰਗ ਹੱਥਾਂ ਦੇ ਵਿੱਚ, ਉਹ 'ਚ ਸੈਂਸਰ ਲਾਤੇ, ਉਹ 'ਚ ਲੈਂਜ ਲੱਗ ਗਏ। ਆਹ ਸਾਰਾ ਜਿੰਨਾ ਕੁ ਦਿਮਾਗ ਦਾ ਮਾਡਲ ਸੀ ਉਹ ਪੈਦਾ ਕਰਕੇ ਤੇ ਉਹ ਸਾਰਾ ਕੁਛ ਇੰਡਸਟਰੀ ਦੇ ਵਿੱਚ ਲੋਕ ਬਾਹਰ ਕਰਤੇ ਆ। ਤੇ ਸਿੱਧੇ ਨਾ ਸਿੱਧੇ ਰੂਪ 'ਚ ਆਹ ਜਿਹੜਾ ਨਵਾਂ ਹਮਲਾ ਤੁਸੀਂ ਗੱਲ ਕਰੀ ਆ ਕਿ ਇਹਦੇ 'ਚ ਵੀ ਆ ਰਿਹਾ ਏ, ਸਾਡੇ ਸਕੂਲਾਂ ਦੇ ਵਿੱਚ ਵੀ। ਆਹ ਸਕੂਲਾਂ ਦੇ ਵਿੱਚ ਸਕੂਲ ਚਰਚਾ 'ਚ ਨੇ, ਕੋਈ ਸਮਾਰਟ ਦੇ ਨਾਂ 'ਤੇ ਪੈਸਾ ਲਾ ਰਿਹਾ। ਇਹਦਾ ਵੀ ਵਿਧੀ ਵਿਧਾਨ ਇਹੀ ਹੈ ਕਿ ਇਹਦਾ ਭੋਗ ਪੈਣ ਜਾ ਰਿਹਾ। ਬਾਕੀ ਸਾਰੇ ਵਿਭਾਗ ਖਾਧੇ ਗਏ, ਇੱਕ ਇਕੱਲਾ ਸਾਡਾ ਸਿੱਖਿਆ ਦਾ ਰਹਿ ਗਿਆ। ਇਹਦੇ 'ਤੇ ਆਹ ਹਮਲਾ ਵੱਜ ਚੁੱਕਿਆ 50% ਦਾ।
ਤੇ ਇਹਦੇ 'ਚ ਵੀ ਆ ਗਏ ਜਦੋਂ, ਕਿਉਂਕਿ ਤਜਰਬਾ ਵੀ ਹੋ ਗਿਆ ਪਿੱਛੇ ਜੋ ਲਾਕਡਾਊਨ ਦੌਰਾਨ ਸਾਰਾ ਕੁਝ ਕਰੀ ਬੈਠੇ ਹੋ, ਤੇ ਇਹਦੇ 'ਚ ਵੀ ਬਾਹਰ ਆਉਣਗੇ। ਤੇ ਅਗਲਾ ਆਹ ਜਿਹੜੀ ਆਪਾਂ ਹੁਣ ਚਰਚਾ ਕਰੀ ਹੈ, ਇਹ ਤੇ ਲੇਖਕ ਵੀ ਬਾਹਰ ਹੋ ਗਏ। ਜੇ ਇਹਨੂੰ ਗਰੋਕ ਨੂੰ ਕੋਈ ਜਾਂ ਇਹ ਪਲੇਟਫਾਰਮਾਂ ਤੇ ਗੱਲ ਕਿਸੇ ਨੇ ਪਾਤੀ ਵੀ ਐਂ ਦੱਸ ਦੇ, ਫਿਰ ਸਾਡੀ ਲੇਖਕਾਂ ਦੀ ਮਤਲਬ ਲੋੜ ਨਹੀਂ ਰਹਿਣੀ। ਇਸ ਕਰਕੇ ਹੱਲਾ ਤਾਂ ਇਹਨਾਂ ਦਾ ਸਾਡੇ ਤੇ ਪਿਆ ਹੀ ਆ, ਮਨੁੱਖੀ ਸਮਾਜ ਦੇ ਉੱਤੇ ਇਹਨਾਂ ਚੀਜ਼ਾਂ। ਬਾਕੀ ਇਹ ਵੀ ਟੈਕਨੋਲੋਜੀ ਹੈ ਜਿਹੜੀ, ਉਹ ਅੱਜ ਸਰਮਾਏਦਾਰਾਂ ਹੱਥਾਂ ਦੇ ਵਿੱਚ ਹੀ ਹੈ। ਇਸ ਕਰਕੇ ਹੱਲਾ ਤਾਂ ਅਸੀਂ ਵੱਜ ਗਿਆ, ਸਹੇੜ ਵੀ ਰਹੇ ਹਾਂ, ਦੇਖ ਵੀ ਰਹੇ ਹਾਂ, ਪਰ ਹਲੇ ਵੀ ਜਨਤਾ ਆਮ ਜਨਤਾ ਚੁੱਪ ਆ। ਇਹ ਸਵਾਲ ਮੈਂ ਤੁਹਾਡੇ ਨਾਲ ਸਾਂਝਾ ਕਰਨੇ। ਧੰਨਵਾਦ।